ਜੇਕਰ ਤੁਸੀਂ ਇੱਥੇ ਆਂਦੇ ਹੋ, ਪਹਿਲਾਂ ਤਾਂ ਸਵਾਗਤ ਤੁਹਾਡਾ, welcome ਜਿਹੜਾ ਹੋਏਗਾ। ਕੂੜੇ ਦੇ ਢੇਰ ਜਿਹੜੇ ਲੱਗੇ ਨੇ, ਦੇਖੋ ਪਹਿਲਾਂ ਤਾਂ ਸਬਜ਼ੀ, ਇੱਥੇ ਜਾਨਵਰ ਵੀ ਦੇਖੋ ਕਿੱਦਾਂ ਘੁੰਮ ਰਹੇ ਨੇ। ਸਬਜ਼ੀ ਮੰਡੀ ਦੇ ਹਾਲ ਦੇਖੋ ਪਹਿਲਾਂ ਤਾਂ ਤੁਸੀਂ ਇੱਕ ਵਾਰ ਨਿਗਾਹ ਮਾਰੋ ਤੁਸੀਂ। ਮੰਡੀ ਬੋਰਡ ਵੱਲੋਂ ਠੇਕੇਦਾਰ ਨੂੰ ਜਿਹੜਾ ਇਹ ਕੰਮ ਦਿੱਤਾ ਹੋਇਆ, ਇਸ ਦੇ ਪੈਸੇ ਜਿਹੜੇ ਨੇ ਅੱਸੀ ਤੋਂ ਚੁਰਾਸੀ ਲੱਖ ਜਿਹੜਾ ਇਹ ਸਾਲ ਦਾ ਦਿੱਤਾ ਜਾਂਦਾ ਹੈ। ਔਰ ਚੁਰਾਸੀ ਲੱਖ ਸਬਜ਼ੀ ਮੰਡੀ 'ਚ ਜਾਂਦਾ ਕਿੱਥੇ ਆ? ਅੱਠ ਲੱਖ ਵੀ ਲੱਗਿਆ ਹੋਵੇ ਨਾ ਇਸ ਸਬਜ਼ੀ ਮੰਡੀ 'ਚ ਲਗਾਇਆ ਜਾਂਦਾ ਹੋਵੇ ਸਾਲ ਦਾ, ਤਾਂ ਵੀ ਬੰਦਾ ਕਵੇ ਆ ਦੇਖੋ ਸਫਾਈ ਦਾ ਠੇਕਾ, ਇੱਕ ਰੁਪਏ ਦੀ ਸਫਾਈ ਨਹੀਂ ਇੱਥੇ ਨਜ਼ਰ ਆ ਰਹੀ, ਇੱਕ ਰੁਪਏ ਦੀ ਵੀ। ਤੁਹਾਨੂੰ ਦਿਖਾਣੇ ਦੂਸਰੀ ਸਾਈਡ ਤੇ। ਜੇਕਰ ਤੁਸੀਂ ਸਬਜ਼ੀ ਲੈਣ ਆਏ ਹੋ ਨਾ, ਤੁਹਾਨੂੰ ਇੱਥੇ ਨਾਲ ਬਿਮਾਰੀ ਫ੍ਰੀ ਮਿਲੇਗੀ। ਸਬਜ਼ੀ ਦੇ ਨਾਲ ਬਾਏ, ਜੇ ਤੁਸੀਂ ਸਬਜ਼ੀ ਬਾਏ ਕਰੋਗੇ ਨਾਲ ਤੁਹਾਨੂੰ ਬਿਮਾਰੀਆਂ ਫ੍ਰੀ ਮਿਲਣਗੀਆਂ। ਦੇਖੋ ਇੱਥੇ, ਇੱਥੇ ਪਹਿਲਾਂ ਤਾਂ ਆ ਕੇ ਤੁਹਾਨੂੰ ਲੱਗੇ ਕਿ ਖਾਂਸੀ, ਤੁਹਾਨੂੰ ਸਬਜ਼ੀਆਂ ਨਾਲ ਤੁਹਾਨੂੰ ਬਿਮਾਰੀਆਂ ਫ੍ਰੀ। ਲੈ ਜਾਓ ਇੱਥੋਂ ਆ ਕੇ ਤੁਸੀਂ। ਆ ਠੇਕੇਦਾਰ ਦੇ ਮੈਨੂੰ ਲੱਗਦਾ ਘਰੇ ਹੀ ਪੈਸੇ ਜਾ ਰਹੇ ਆ, ਚੁਰਾਸੀ ਲੱਖ ਰੁਪਈਆ ਸਾਲ ਦਾ। ਠੇਕੇਦਾਰ ਸੈਕਟਰੀ ਜਿਹੜਾ ਇਹ ਮਿਲ ਕੇ ਖਾਂਦੇ ਨੇ ਔਰ ਮਿਲ ਕੇ ਜਿਹੜੇ ਪੈਸੇ ਜਿਹੜੇ ਆ, ਦੇਖੋ ਜੇ ਸਾਲ ਦੇ ਚੁਰਾਸੀ ਲੱਖ ਕਿੱਥੇ ਜਾ ਰਿਹਾ। ਇਹ ਲੱਗਦਾ ਤੁਹਾਨੂੰ ਸਬਜ਼ੀ ਮੰਡੀ ਆ? ਮੈਨੂੰ ਤਾਂ ਲੱਗਦਾ ਏ ਇਹ ਤਾਜਪੁਰ ਰੋਡ ਤੇ ਜਿਹੜਾ ਡੰਪ ਬਣੇ ਉਹ ਆ। ਅੱਛਾ, ਤੁਸੀਂ ਇੱਥੋਂ ਤਾਜ਼ੀ ਸਬਜ਼ੀ ਲਿਆਣੀ, ਇੱਥੇ ਲੋਕ ਬਾਥਰੂਮ ਕਰ ਰਹੇ ਨੇ। ਆ ਦੇਖੋ ਤੁਸੀਂ ਹਾਲ ਦੇਖੋ ਇੱਥੋਂ ਦੇ। ਹਿੰਮਤ ਹੈ ਨਾ ਜਿੰਦੀ, ਉਹ ਸੱਚ ਦਿਖਾਵੇਗਾ। ਔਰ ਅਸੀਂ ਤਾਂ ਬੇਖੌਫ ਆ ਜੀ, ਸਾਨੂੰ ਤਾਂ ਡਰ ਹੈ ਨਹੀਂ ਕਿਸੇ ਦਾ ਵੀ, ਕਿਉਂਕਿ ਦੇਖੋ ਜੇ ਜੋ ਸੱਚ ਹੈ ਉਹ ਦਿਖ ਰਿਹਾ ਹੈ, ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ। ਲੋਕ ਸੋਚਦੇ ਅਸੀਂ ਘਰੇ ਫਰੈਸ਼ ਸਮਾਨ ਲੈ ਜਾਵਾਂਗੇ, ਸਬਜ਼ੀਆਂ ਫਰੈਸ਼ ਨੇ, ਥੋੜੇ ਰੇਟ ਵੀ ਸਹੀ ਮਿਲ ਜਾਣਗੇ, ਇਸ ਕਰਕੇ ਲੋਕ ਸੋਚਦੇ ਸਬਜ਼ੀ ਮੰਡੀ ਆਉਣ ਨੂੰ। ਆਹ ਦੇਖੋ ਇੱਥੇ ਦੁਕਾਨਦਾਰ ਹੋ ਇੱਥੋਂ ਦੇ, ਨਮਸਤੇ। ਇਹ ਕੀ ਕਹਿਣਾ, ਗ- ਗੰਦ ਬਾਰੇ ਕੀ ਕਹਿਣਾ ਚਾਹੋਗੇ? ਇੱਥੇ ਕੂੜਾ ਕਰਕਟ ਏਦਾਂ ਹੀ ਰਹਿੰਦਾ ਹੈ।
पहले इसको हटा लीजिए। एक मिनट, एक एक बात।
इसको इसमें बोलो ना।
नहीं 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 बोल सकते, हमारा घर उजड़ जाएगा।
घर उजड़ जाएगा, बोलना ना, ਵੀਡੀਓ 'ਚ ਨਾ ਆਣਾ, ਘਰ ਉਜੜ ਜਾਏਗਾ, ਵੀਡੀਓ ਮੈਂ ਨਹੀਂ ਆਣਾ। ਇਹਨਾਂ ਨੇ ਕੰਡਾ ਜਿਹੜਾ ਇਹ ਕੰਮ ਨਹੀਂ ਕਰਦਾ ਏ। ਆੜਤੀ ਜਿੰਨੇ ਨੇ ਸਾਰਾ ਬਾਹਰੋਂ ਦੀ ਅ, ਜਿੰਨੀਆਂ ਸਬਜ਼ੀਆਂ ਤੁਲਵਾ ਕੇ ਲਿਆਂਦੇ, ਕੰਡਾ ਇੱਥੇ ਵਰਕਿੰਗ ਨਹੀਂ ਕਰਦਾ, ਪਰ ਉਸਦੇ ਪੈਸੇ ਜਿਹੜੇ ਠੇਕੇਦਾਰ ਵੱਲੋਂ ਲਿੱਤੇ ਜਾਂਦੇ ਨੇ। ਲੋਕ Ludhiana ਨੂੰ ਜਾਣਦੇ ਸਮਾਰਟ ਸਿਟੀ ਦੇ ਨਾਮ ਤੋਂ, ਪਰ ਆ ਜੇਕਰ ਸਬਜ਼ੀ ਮੰਡੀ 'ਚ ਆ ਜਾਣ ਤੇ ਇੱਥੋਂ ਸਬਜ਼ੀਆਂ ਦੀ ਜਗ੍ਹਾ ਬਿਮਾਰੀਆਂ ਜ਼ਰੂਰ ਲੈ ਕੇ ਜਾਂਦੇ ਨੇ। City home news ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਅ, ਸੋ Ludhiana ਦੇ ਬਹਾਦਰ ਕੇ ਰੋਡ ਸਬਜ਼ੀ ਮੰਡੀ ਪਹੁੰਚੇ ਹਾਂ, ਜਿੱਥੇ ਜੇਕਰ ਤੁਸੀਂ ਇੱਥੇ ਆਂਦੇ ਹੋ, ਪਹਿਲਾਂ ਤਾਂ ਸਵਾਗਤ ਤੁਹਾਡਾ, welcome ਜਿਹੜਾ ਹੋਏਗਾ। ਕੂੜੇ ਦੇ ਢੇਰ ਜਿਹੜੇ ਲੱਗੇ ਨੇ, ਦੇਖੋ ਪਹਿਲਾਂ ਤਾਂ ਸਬਜ਼ੀ ਦੇ ਜਿਹੜਾ ਇੱਥੇ ਗਾ- ਅ, ਕੂੜੇ ਦੇ ਢੇਰ ਦੇਖੋ ਪਹਿਲਾਂ ਤਾਂ। ਇੱਥੇ ਤੁਹਾਡਾ welcome ਹੋਏਗਾ ਇਹਦੇ ਨਾਲ। ਤੁਸੀਂ ਐਂਟਰ ਕਰੋ, ਜਿੱਧਰੋਂ ਮਰਜ਼ੀ ਗੇਟ ਤੋਂ ਐਂਟਰ ਕਰ ਲਓ, ਤੁਹਾਡਾ ਸ- ਜਿਹੜਾ ਇੱਥੇ welcome ਹੋ ਰਿਹਾ, ਦੇਖ ਜੁਲੇ ਦੇਖ ਸਕਦੇ ਹੋ। ਇੱਧਰ ਦੇਖੋ, ਇੱਥੇ ਜਾਨਵਰ ਵੀ ਦੇਖੋ ਕਿੱਦਾਂ ਘੁੰਮ ਰਹੇ ਨੇ। ਤੇ ਉਸ ਤੋਂ ਇਲਾਵਾ ਦੇਖੋ ਢੇਰ, ਤੁਸੀਂ ਹਰ ਸਾਈਡ ਨਿਗਾਹ ਮਾਰੋ। ਤੁਸੀਂ ਸੋਚਦੇ ਹੋ ਅਸੀਂ ਤਾਂ ਨਾ ਸਬਜ਼ੀਆਂ ਲੈ ਕੇ ਜਾਂਦੇ ਹਾਂ ਮੰਡੀ ਤੋਂ, ਬੜੀਆਂ ਵਧੀਆ ਹਰੀਆਂ ਸਬਜ਼ੀਆਂ ਨੇ, ਬਹੁਤ ਵਧੀਆ ਨੇ। ਆ ਦੇਖੋ ਸਬਜ਼ੀਆਂ ਤੁਸੀਂ ਜਿਹੜੀਆਂ ਲੈ ਜਾਂਦੇ ਹੋ ਜਿੱਥੋਂ, ਉਸ ਸਬਜ਼ੀ ਮੰਡੀ ਦੇ ਹਾਲ ਦੇਖੋ ਪਹਿਲਾਂ ਤਾਂ ਤੁਸੀਂ ਇੱਕ ਵਾਰ ਨਿਗਾਹ ਮਾਰੋ ਤੁਸੀਂ। ਹਲੇ ਤੁਹਾਨੂੰ ਪੂਰੀ ਮੰਡੀ ਅੱਜ ਆਪਾਂ ਘੁਮਾਵਾਂਗੇ ਇਸੇ ਕੈਮਰੇ ਦੇ ਥਰੂ, ਕਿਉਂਕਿ ਇਹ ਦੇਖੋਗੇ ਤੁਸੀਂ ਜਿੱਥੋਂ ਤੁਸੀਂ ਚਾਹੁੰਦੇ ਹੋ ਕਿ ਇੱਥੋਂ ਫਰੈਸ਼ ਸਬਜ਼ੀਆਂ ਮਿਲ ਜਾਣੀਆਂ ਨੇ, ਪਰ ਇੱਥੇ ਫਰੈਸ਼ ਸਬਜ਼ੀਆਂ ਦੇ ਨਾਮ ਤੇ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਸਫਾਈ, ਹਾਲਾਂਕਿ ਮੰਡੀ ਬੋਰਡ ਵੱਲੋਂ ਠੇਕੇਦਾਰ ਨੂੰ ਜਿਹੜਾ ਇਹ ਕੰਮ ਦਿੱਤਾ ਹੋਇਆ, ਇਸ ਦੇ ਪੈਸੇ ਜਿਹੜੇ ਨੇ ਅੱਸੀ ਤੋਂ ਚੁਰਾਸੀ ਲੱਖ ਜਿਹੜਾ ਇਹ ਸਾਲ ਦਾ ਦਿੱਤਾ ਜਾਂਦਾ ਹੈ। ਕੀ ਲੱਗਦਾ ਤੁਹਾਨੂੰ ਇੱਥੇ ਅੱਸੀ ਲੱਖ ਤਾਂ ਛੱਡੋ, ਅੱਸੀ ਹਜ਼ਾਰ ਵੀ ਇੱਥੇ ਇਨਵੈਸਟ ਹੋ ਰਿਹਾ ਵਾ ਕਿਤੇ? ਕਿਉਂਕਿ ਅੱਸੀ ਲੱਖ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਕਿਹਾ ਜਾਂਦਾ ਹੈ ਕਿ ਜਿਹੜਾ ਇੱਥੋਂ ਦਾ ਸੈਕਟਰੀ ਹੈ ਮੰਡੀ ਬੋਰਡ ਦਾ, ਠੇਕੇਦਾਰ ਦੇ ਨਾਲ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਜਿਹੜਾ ਚੱਲਦਾ, ਚੁਰਾਸੀ ਲੱਖ ਖਾਧਾ ਜਾਂਦਾ ਹੈ। ਔਰ ਚੁਰਾਸੀ ਲੱਖ ਸਬਜ਼ੀ ਮੰਡੀ 'ਚ ਜਾਂਦਾ ਕਿੱਥੇ ਆ? ਅੱਠ ਲੱਖ ਵੀ ਲੱਗਿਆ ਹੋਵੇ ਨਾ ਇਸ ਸਬਜ਼ੀ ਮੰਡੀ 'ਚ ਲਗਾਇਆ ਜਾਂਦਾ ਹੋਵੇ ਸਾਲ ਦਾ, ਤਾਂ ਵੀ ਬੰਦਾ ਕਵੇ ਆ ਦੇਖੋ ਸਫਾਈ ਦਾ ਠੇਕਾ, ਠੇਕੇਦਾਰ ਵੱਲੋਂ ਪੈਸੇ ਵਸੂਲੇ ਜਾਂਦੇ ਨੇ। ਔਰ ਇਸ ਤੋਂ ਬਾਅਦ ਜਿਹੜੇ ਇੱਥੇ ਸਫਾਈ ਇੱਕ ਰੁਪਏ ਦੀ ਸਫਾਈ ਨਹੀਂ ਇੱਥੇ ਨਜ਼ਰ ਆ ਰਹੀ, ਇੱਕ ਰੁਪਏ ਦੀ ਵੀ। ਤੁਹਾਨੂੰ ਦਿਖਾਣੇ ਦੂਸਰੀ ਸਾਈਡ ਤੇ। ਹੋਰ ਜੇਕਰ ਤੁਸੀਂ ਸਬਜ਼ੀ ਲੈਣ ਆਏ ਹੋ ਨਾ, ਤੁਹਾਨੂੰ ਇੱਥੇ ਨਾਲ ਬਿਮਾਰੀ ਫ੍ਰੀ ਮਿਲੇਗੀ। ਸਬਜ਼ੀ ਦੇ ਨਾਲ ਬਾਏ, ਜੇ ਤੁਸੀਂ ਸਬਜ਼ੀ ਬਾਏ ਕਰੋਗੇ ਨਾਲ ਤੁਹਾਨੂੰ ਬਿਮਾਰੀਆਂ ਫ੍ਰੀ ਮਿਲਣਗੀਆਂ। ਦੇਖੋ ਇੱਥੇ ਇੱਥੇ ਪਹਿਲਾਂ ਤਾਂ ਆ ਕੇ ਤੁਹਾਨੂੰ ਲੱਗੇ ਕਿ ਖਾਂਸੀ, ਫਿਰ ਤੁਹਾਡਾ ਹੋਏਗਾ ਗਲਾ ਖਰਾਬ, ਕਿਉਂਕਿ ਇੱਥੇ ਜਿਹੜੀ ਸਮੈਲ ਹੈ ਨਾ, ਇਹਦੇ ਨਾਲ ਤੁਸੀਂ ਘਰੇ ਜਾ ਕੇ ਕਿੰਨਾ ਹੀ ਬਿਮਾਰ ਹੋ ਜਾਣਾ ਵਾ। ਤੁਹਾਨੂੰ ਸਬਜ਼ੀਆਂ ਨਾਲ ਤੁਹਾਨੂੰ ਬਿਮਾਰੀਆਂ ਫ੍ਰੀ, ਲੈ ਜਾਓ ਇੱਥੋਂ ਆ ਕੇ ਤੁਸੀਂ। ਸੋ ਪਹਿਲਾਂ ਤਾਂ ਦੇਖੋ ਜੀ ਇੱਕ ਜਗ੍ਹਾ ਸਬਜ਼ੀ ਦੇ ਆ ਆ ਤੁਸੀਂ ਫਰੂਟ ਦੇਖ ਰਹੇ ਹੋ, ਮੇਰੇ ਖਿਆਲ 'ਚ ਇਹ ਸਬਜ਼ੀਆਂ ਪਈਆਂ ਨੇ। ਆ ਟਮਾਟਰ ਪਏ ਨੇ, ਦੇਖੋ ਇੱਥੇ ਹਾਲ ਟਮਾਟਰ ਆ, ਉੱਪਰ ਟਮਾਟਰ ਨੀਚੇ ਆ। ਠੇਕੇਦਾਰ ਦੇ ਮੈਨੂੰ ਲੱਗਦਾ ਘਰੇ ਹੀ ਪੈਸੇ ਜਾ ਰਹੇ ਆ ਚੁਰਾਸੀ ਲੱਖ ਰੁਪਈਆ ਸਾਲ ਦਾ। ਘਰੇ ਹੁੰਦੇ ਹੋਣੀ ਸਫਾਈ, ਕਿਉਂਕਿ ਮੰਡੀ 'ਚ ਤਾਂ ਸਫਾਈ ਨਜ਼ਰ ਨਹੀਂ ਆ ਰਹੀ ਹੈ। ਆ ਜਾਓ ਤੁਹਾਨੂੰ ਹੋਰ ਦਿਖਾਈਏ ਇੱਥੇ। ਆ ਦੇਖੋ ਤੁਸੀਂ ਸਫਾਈ ਦੇ ਨਾਮ ਤੇ ਇੱਥੇ ਮੈਨੂੰ ਲੱਗਦਾ ਇਹ ਸਫਾਈ ਹੋਏ ਨਾ, ਆਪਾਂ ਅੱਗੇ ਵੀ ਤੁਹਾਨੂੰ ਦਿਖਾਇਆ ਸੀਗਾ। ਔਰ ਜਿਹੜਾ ਸੂਤਰਾਂ ਦੇ ਮੁਤਾਬਕ ਤੋਂ ਜਿਹੜਾ ਸਾਹਮਣੇ ਆ ਰਿਹਾ ਨਾ ਕਿ ਠੇਕੇਦਾਰ ਸੈਕਟਰੀ ਜਿਹੜਾ ਇਹ ਮਿਲ ਕੇ ਖਾਂਦੇ ਨੇ ਔਰ ਮਿਲ ਕੇ ਜਿਹੜੇ ਪੈਸੇ ਜਿਹੜੇ ਆ, ਦੇਖੋ ਜੇ ਸਾਲ ਦੇ ਚੁਰਾਸੀ ਲੱਖ ਕਿੱਥੇ ਜਾ ਰਿਹਾ। ਸਵਾਲ ਤਾਂ ਇਹ ਆ ਕਿ ਠੇਕੇਦਾਰ ਨੇ ਮੈਨੂੰ ਲੱਗਦਾ ਇੱਥੇ ਕਦੀ ਗੇੜਾ ਵੀ ਨਹੀਂ ਮਾਰਿਆ। ਆ ਤੁਸੀਂ ਹਾਲ ਦੇਖ ਰਹੇ ਹੋ, ਮਤਲਬ ਤੁਸੀਂ ਆਓਗੇ ਨਾ ਤੁਸੀਂ ਇੱਥੇ ਖੁਦ ਦੇਖੋਗੇ। ਔਰ ਤੇ ਹੋਰ ਤੁਹਾਨੂੰ ਦੱਸ ਦਈਏ, ਜਿਹੜੇ ਸਬਜ਼ੀ ਵੇਚਣ ਵਾਲੇ ਨੇ ਇੱਥੇ ਆੜਤੀ ਨੇ, ਉਹ ਕਹਿੰਦੇ ਨੇ ਕਿ ਸਾਡੀ ਜਿਹੜੀ ਸਬਜ਼ੀ ਹੈ ਨਾ ਇੱਥੋਂ ਤੁਸੀਂ ਗੋਭੀ ਦਾ ਰੇਟ ਤੁਸੀਂ ਸੁਣਿਆ ਹੋਣਾ ਮਾਰਕੀਟ 'ਚ ਜੋ ਵੀ ਆ, ਉਹ ਕਹਿੰਦੇ ਇੱਥੇ ਤਿੰਨ ਰੁਪਏ ਕਿਲੋ ਵੀ ਲੈ ਕੇ ਨਹੀਂ ਜਾ ਰਹੇ ਨੇ ਲੋਕ। ਮਤਲਬ ਇੰਨੇ ਮਾੜੇ ਹਾਲ ਨੇ ਕਿ ਇੱਥੇ ਲੋਕ ਆਣਾ ਹੀ ਨਹੀਂ ਪਸੰਦ ਕਰਦੇ ਨੇ। ਆ ਤੁਸੀਂ ਪਹਿਲਾਂ ਕੂੜਾ ਕਰਕਟ ਦੇ ਢੇਰ ਦੇਖੋ ਪਹਿਲਾਂ, ਇਹ ਲੱਗਦੀ ਤੁਹਾਨੂੰ ਸਬਜ਼ੀ ਮੰਡੀ ਆ? ਮੈਨੂੰ ਤਾਂ ਲੱਗਦਾ ਇਹ ਇਹ ਤਾਜਪੁਰ ਰੋਡ ਤੇ ਜਿਹੜਾ ਡੰਪ ਬਣੇ ਉਹ ਆ। ਸੀਵਰੇਜ ਤੇ ਸੀਵਰੇਜ ਦੀ ਇੱਥੇ ਦੇਖੋ ਪੂਰਾ, ਤੁਸੀਂ ਇੱਕ ਵਾਰ ਨਿਗਾਹ ਜ਼ਰੂਰ ਮਾਰੀ ਚੱਲੋ ਨਾਲ ਨਾਲ। ਆਹ ਦੇਖੋ ਇੱਥੇ ਹੀ ਲੋਕ, ਅੱਛਾ ਤੁਸੀਂ ਇੱਥੋਂ ਤਾਜ਼ੀ ਸਬਜ਼ੀ ਲਿਆਣੀ, ਇੱਥੇ ਲੋਕ ਬਾਥਰੂਮ ਕਰ ਰਹੇ ਨੇ। ਆਹ ਦੇਖੋ ਤੁਸੀਂ ਹਾਲ ਦੇਖੋ ਇੱਥੋਂ ਦੇ।
ਅੱਛਾ, ਇੱਕ ਨਹੀਂ, ਕੈਮਰਾ ਪੂਰਾ ਘੁਮਾ ਦਾਂਗੇ ਨਾ ਤੁਹਾਨੂੰ ਸਬਜ਼ੀ ਮੰਡੀ 'ਚ, ਤੁਹਾਨੂੰ ਤੁਸੀਂ ਤਾਂ ਵੀ ਕਹਿਣਾ ਦੇਖੋ ਜੇ ਪੂਰੇ ਬੁਰੇ ਹਾਲ ਨੇ। ਫਿਰ ਤੁਸੀਂ ਕਹਿੰਦੇ ਹੋ ਮੈਡਮ ਇਸ ਵਾਰ ਤੁਸੀਂ ਸਾਨੂੰ ਤੁਹਾਨੂੰ ਇਹਦੇ ਤੋਂ ਕੀ ਲੈਣਾ ਦੇਣਾ। ਦੇਖੋ ਜੀ, ਵੀਡੀਓ ਹਿੰਮਤ ਹੈ ਨਾ ਜਿੰਦੀ, ਉਹ ਸੱਚ ਦਿਖਾਵੇਗਾ। ਔਰ ਅਸੀਂ ਤਾਂ ਬੇਖੌਫ ਆ ਜੀ, ਸਾਨੂੰ ਤਾਂ ਡਰ ਹੈ ਨਹੀਂ ਕਿਸੇ ਦਾ ਵੀ, ਕਿਉਂਕਿ ਦੇਖੋ ਜੀ ਜੋ ਸੱਚ ਹੈ ਉਹ ਦਿਖ ਰਿਹਾ ਹੈ, ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ। ਹੁਣ ਜਿਹੜੇ ਕਮੈਂਟ ਕਰਦੇ ਥੱਲੇ ਦੇਖੋ ਜੀ, ਆ ਸਬਜ਼ੀ ਮੰਡੀ ਦੇ ਹਾਲ ਦੇਖੋ ਜੀ। ਫਿਰ ਠੇਕੇਦਾਰ ਕੀ ਕਰਦੇ ਨੇ, ਕਹਿਣਗੇ ਮੈਡਮ ਨੇ ਸਾਡੀ ਵੀਡੀਓ ਲਾ ਦਿੱਤੀ ਵੀਡੀਓ। ਅਰੇ ਤੁਸੀਂ ਦੇਖੋ ਜੇ Ludhiana ਸਮਾਰਟ ਸਿਟੀ ਸਬਜ਼ੀ ਮੰਡੀ 'ਚ ਕੋਈ ਐਂਟਰ ਕਰੇਗਾ, ਸੋਚੇਗਾ, ਲੋਕ ਸੋਚਦੇ ਅਸੀਂ ਘਰੇ ਫਰੈਸ਼ ਸਮਾਨ ਲੈ ਜਾਵਾਂਗੇ, ਸਬਜ਼ੀਆਂ ਫਰੈਸ਼ ਨੇ, ਥੋੜੇ ਰੇਟ ਵੀ ਸਹੀ ਮਿਲ ਜਾਣਗੇ, ਇਸ ਕਰਕੇ ਲੋਕ ਸੋਚਦੇ ਸਬਜ਼ੀ ਮੰਡੀ ਆਉਣ ਨੂੰ। ਆਹ ਦੇਖੋ ਇੱਥੇ ਮਤਲਬ ਪੂਰਾ ਇੱਥੇ ਇੰਨੀ ਗੰਦਗੀ ਹੈ, ਇੰਨੀ ਜ਼ਿਆਦਾ ਸਮੈਲ ਹੈ ਨਾ, ਤੁਸੀਂ ਇੱਕ ਮਿੰਟ ਵੀ ਖੜ ਨਹੀਂ ਸਕਦੇ ਹੋ। ਜੇ ਖੜ ਗਏ ਤੁਹਾਨੂੰ ਪੱਕਾ ਬਿਮਾਰੀ ਹੈ, ਸ਼ਾਇਦ ਸਾਨੂੰ ਵੀ ਲੱਗ ਜਾਵੇ ਕੋਈ ਨਾ ਕੋਈ, ਕਿਉਂਕਿ ਦੇਖੋ ਅਸੀਂ ਵੀ ਇੱਥੇ ਰੁਕੇ ਹਾਂ, ਇੱਕ ਮਿੰਟ ਵੀ ਰੁਕਣਾ ਇੱਥੇ ਮਤਲਬ ਗਲਤ ਹੈ। ਸੋ ਜਿਹੜੇ ਦੁਕਾਨਦਾਰ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇੱਥੇ ਦੀਆਂ ਜਿਹੜੀਆਂ ਫੈਸਿਲਿਟੀ ਨੇ ਤੁਹਾਨੂੰ ਮਿਲਦੀਆਂ ਨੇ?
सुबह में मिलती, सुबह में सब, हाँ जी मिलती है।
ਮਿਲਦੇ ਆ? ਜਿਹੜਾ ਗੰਦ ਪਾਇਆ ਹੋਇਆ ਇੱਥੇ, ਜਿਹੜਾ ਠੇਕੇਦਾਰ ਆਂਦਾ ਕੋਈ ਇੱਥੇ ਗੇੜਾ ਮਾਰਦਾ?
हाँ जी, रात को रात को उठा लेते हैं सर।
ਰਾਤ ਕੋ ਆਂਦੇ ਨੇ?
हाँ जी हाँ जी हाँ जी, रात को।
ਰਾਤ ਨੂੰ ਨਾ ਅੱਗ ਲੱਗ ਜਾਂਦੀ ਹੈ, ਦੇਖੀਆਂ ਨਹੀਂ ਕਈ ਖਬਰਾਂ, ਰਾਤ ਨੂੰ ਅੱਗ ਲੱਗ ਜਾਂਦੀ ਇਸੇ ਕੂੜੇ ਕਰਕੇ। ਠੀਕ ਹੈ ਜੀ, ਤੁਸੀਂ ਕਹਿੰਦੇ ਹੋ ਸੱਚੀ ਕਹਿ ਰਹੇ ਹੋ ਕਿ ਤੁਸੀਂ ਵੀ ਵਿਕੇ ਹੀ ਹੋਏ ਹੋ?
नहीं, रात को सारा उठ जाता है जी, बिकना कोई लोड नहीं।
ਮੈਨੂੰ ਲੱਗਦਾ ਵਿਕੇ ਹੋਏ ਹੋ ਤੁਸੀਂ ਵੀ, ਕਿਉਂਕਿ ਰਾਤ ਨੂੰ ਉੱਠ ਜਾਂਦਾ, ਦਿਨ ਟਾਈਮ ਤਾਂ ਸਬਜ਼ੀ ਵਿਕ ਜਾਂਦੀ ਤੁਹਾਡੀ।
को, ये अभी दो घंटे बाद में, दो घंटे बाद सारा उठ जाना है।
ਮੇਰੀ ਗੱਲ ਸੁਣੋ, ਸਬਜ਼ੀ ਲੈਣ ਆਂਦਾ ਕੋਈ ਇੱਥੇ ਤੁਹਾਡੇ ਕੋਲ?
हाँ जी हाँ जी हाँ जी हाँ जी।
ਵੀਡੀਓ ਸਾਹਮਣੇ ਡਰ ਡੁਰ ਹੋਣਾ ਤੁਹਾਨੂੰ ਠੇਕੇਦਾਰ ਦਾ।
हाँ, मुझे नाम नहीं दे नहीं।
ਮੈਂ ਤਾਂ ਬਾਕੀ ਦੁਕਾਨਦਾਰਾਂ ਤੋਂ ਪੁੱਛਿਆ, ਉਹ ਕਹਿੰਦੇ ਜੀ ਇੱਥੇ ਤਾਂ ਕੋਈ ਵੜਦਾ ਨਹੀਂ ਹੈ। ਮੈਨੂੰ ਨਹੀਂ ਲੱਗਦਾ ਸ਼ਾਮ ਤੱਕ ਇਹ ਸਬਜ਼ੀ ਮੰਡੀ ਸਾਫ਼ ਹੁੰਦੀ ਹੋਏਗੀ।
ये अभी दो घंटे बाद सब उठ जाएगा यहाँ से।
ਸਬਜ਼ੀ ਲੈਣ ਆਂਦਾ ਤੁਹਾਡੇ ਤੋਂ ਕੋਈ?
हाँ जी हाँ जी, सफाई होती है सुबह में, उनको फ्रेश मिलता है।
ਮੈਂ ਤਾਂ ਇੱਕ ਨਹੀਂ ਕਸਟਮਰ ਦੇਖਿਆ ਤੁਹਾਡੇ ਕੋਲ ਕੋਈ ਖੜਿਆ ਹੋਵੇ ਸਬਜ਼ੀ ਲੈਣ ਲਈ।
तो अभी।
ਕੋਈ ਨਹੀਂ, ਮੈਨੂੰ ਲੱਗਦਾ ਤੁਸੀਂ ਭਾਜੀ ਵਿਕਾਊ ਹੋ। ਤੁਸੀਂ ਤੁਸੀਂ ਇੱਧਰ ਆਏ ਹੋ ਭਾਜੀ, ਦੁਕਾਨਦਾਰ ਹੋ ਇੱਥੋਂ ਦੇ?
नमस्ते।
ਨਮਸਤੇ। ਇਹ ਕੀ ਕਹਿਣਾ, ਗੰਦ ਬਾਰੇ ਕੀ ਕਹਿਣਾ ਚਾਹੋਗੇ? ਇੱਥੇ ਕੂੜਾ ਕਰਕਟ ਇੱਦਾਂ ਹੀ ਰਹਿੰਦਾ ਹੈ?
पहले इसको हटा लीजिए, एक मिनट, एक एक मिनट बात सुनिए।
इसको इसमें बोलो ना।
नहीं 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 बोल सकते।
ਨਹੀਂ ਡਰ ਲੱਗਦਾ ਹੈ ਠੇਕੇਦਾਰ ਤੁਹਾਨੂੰ ਡਰਦਾ ਹੋਏ?
नहीं, फिर वही बात है ना, फिर हमारे घर उजड़ जाएगा रोटी।
वही ना, घर उजड़ जाएगा, बोलना ना, ਵੀਡੀਓ 'ਚ ਨਾ ਆਣਾ, ਘਰ ਉਜੜ ਜਾਏਗਾ, ਵੀਡੀਓ ਮੈਂ ਨਹੀਂ ਆਣਾ ਇਹਨਾਂ ਨੇ। ਉਦਾਂ ਕਹਿੰਦੇ ਕੈਮਰਾ ਹਟਾ ਦੋ ਫਿਰ ਬੋਲ ਪੈਨੇ ਆ, ਮਤਲਬ ਕੈਮਰਾ ਹਟਾ ਦੋ ਫਿਰ ਅਸੀਂ ਇੱਥੋਂ ਦੇ ਰਾਜ ਦੱਸ ਦਿੰਨੇ ਆ, ਨਹੀਂ ਤਾਂ ਸਾਡੀ ਜਿਹੜੀ ਆ ਰੇਹੜੀਆਂ ਚੱਕੀਆਂ ਜਾਣੀਆਂ ਨੇ, ਅਸੀਂ ਇੱਥੋਂ ਦੀ, ਨਹੀਂ ਤਾਂ ਸਾਡਾ ਖਤਮ ਕਾਰੋਬਾਰ ਖਤਮ। ਆ ਦੇਖੋ ਜੇ ਇੱਥੇ ਤੁਸੀਂ ਹਾਲ ਦੇਖ ਲਓ। ਹੋਰ ਤੁਹਾਨੂੰ ਇੱਕ ਚੀਜ਼ ਦੱਸਣ ਲੱਗੇ ਆ ਵੀਡੀਓ ਦੇ ਵਿੱਚ, ਨੈਕਸਟ ਵੀਡੀਓ 'ਚ ਦਿਖਾਵਾਂਗੇ। ਕੰਡਾ ਜਿਹੜਾ ਇਹ ਕੰਮ ਨਹੀਂ ਕਰਦਾ ਏ, ਆੜਤੀ ਜਿੰਨੇ ਨੇ ਸਾਰਾ ਬਾਹਰੋਂ ਦੀ ਜਿੰਨੀਆਂ ਸਬਜ਼ੀਆਂ ਤੁਲਵਾ ਕੇ ਲਿਆਂਦੇ, ਕੰਡਾ ਇੱਥੇ ਵਰਕਿੰਗ ਨਹੀਂ ਕਰਦਾ, ਪਰ ਉਸਦੇ ਪੈਸੇ ਜਿਹੜੇ ਠੇਕੇਦਾਰ ਵੱਲੋਂ ਲਿੱਤੇ ਜਾਂਦੇ ਨੇ। ਸੋ ਇਸੇ ਤੋਂ ਇਸੇ ਨੂੰ ਲੈ ਕੇ ਆਪਾਂ ਨੈਕਸਟ ਵੀਡੀਓ ਦਿਖਾਵਾਂਗੇ। ਤੁਸੀਂ ਇਹ ਦੁਕਾਨਦਾਰਾਂ ਦੇ ਹਾਲ ਦੇਖੇ ਨੇ, ਕੈਮਰਾ ਆਫ ਰਿਕਾਰਡ ਕਹਿਣਗੇ ਅਸੀਂ ਸਾਰਾ ਕੁਝ ਦੱਸਦੇ ਆ, ਔਰ ਦੱਸਦੇ ਵੀ ਨੇ। ਇੱਥੇ ਨਾ ਤਾਂ ਠੇਕੇਦਾਰ ਗੇੜਾ ਮਾਰਦਾ ਮੈਨੂੰ ਲੱਗਦਾ, ਨਾ ਕੋਈ ਸਫਾਈ ਦਾ ਧਿਆਨ, ਔਰ ਸਬਜ਼ੀ ਮੰਡੀ 'ਚ ਇੰਨਾ ਬੁਰਾ ਹਾਲ ਹੈ। ਲੋਕ Ludhiana ਨੂੰ ਜਾਣਦੇ ਸਮਾਰਟ ਸਿਟੀ ਦੇ ਨਾਮ ਤੋਂ, ਪਰ ਆ ਜੇਕਰ ਸਬਜ਼ੀ ਮੰਡੀ 'ਚ ਆ ਜਾਣ ਤੇ ਇੱਥੋਂ ਸਬਜ਼ੀਆਂ ਦੀ ਜਗ੍ਹਾ ਬਿਮਾਰੀਆਂ ਜ਼ਰੂਰ ਲੈ ਕੇ ਜਾਂਦੇ ਨੇ। ਸੋ ਇੱਥੇ ਕਈ ਇਦਾਂ ਦੇ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰੀ ਸਬਜ਼ੀ ਮੰਡੀ 'ਚ ਇੰਨੇ ਕੂੜੇ ਕਰਕਟ ਦੇ ਢੇਰ ਨੇ। ਤਾਜਪੁਰ ਰੋਡ ਤੇ ਡੰਪ ਹੈ, ਉਹਦੇ ਨਾਲੋਂ ਜ਼ਿਆਦਾ ਇੱਥੇ ਬੁਰਾ ਹਾਲ ਹੈ। ਉੱਪਰ ਸਬਜ਼ੀਆਂ ਤਾਜ਼ੀਆਂ, ਨੀਚੇ ਗੰਦ। ਸੋ ਇਹ ਹਾਲ ਨੇ ਸਬਜ਼ੀ ਮੰਡੀ ਦੇ, ਤੁਸੀਂ ਦੇਖਿਆ ਵੀ ਹੋਣੀ ਹੈ। ਇਹ ਕੂੜਾ ਕਰਕਟ ਨੂੰ ਰਾਤ ਨੂੰ ਕਈ ਵਾਰ ਦੁਕਾਨਦਾਰ ਅੱਗ ਲਾ ਜਾਂਦੇ, ਉਹਨਾਂ ਨੂੰ ਪਤਾ ਸਵੇਰੇ ਅਸੀਂ ਇੱਥੇ ਆ ਕੇ ਸਬਜ਼ੀ ਲਗਾਣੀ ਆ। ਉਹ ਰਾਤੀ ਅੱਗ ਜਿਹੜੀ ਆ ਉਹ ਸਾਰੀ ਕਾਫੀ ਸਾਈਡ ਤੁਸੀਂ ਸੁਣਿਆ ਵੀ ਹੋਣਾ, ਕਈ ਵਾਰ ਅੱਗ ਲੱਗ ਚੁੱਕੀ ਹੈ ਇਸ ਮੰਡੀ ਦੇ ਵਿੱਚ। ਸੋ ਇਹ ਵੀ ਜਿਹੜਾ ਵੱਡਾ ਇਹ ਖੁਲਾਸਾ, ਕਿਉਂਕਿ ਦੇਖੋ ਠੇਕੇਦਾਰ ਜਿਹੜਾ ਇਹ ਜਾਂ ਤਾਂ ਉਹ ਚੁਰਾਸੀ ਲੱਖ ਰੁਪਈਆ ਜਿਹੜਾ ਇਹ ਸੈਕਟਰੀ ਦੇ ਨਾਲ ਮਿਲ ਕੇ ਆਪਣੇ ਘਰੇ ਲਿਜਾ ਰਿਹਾ, ਇੱਥੇ ਤਾਂ ਕੋਈ ਗੇੜਾ ਮਾਰਦਾ ਨਹੀਂ ਹੈ, ਕਿਉਂਕਿ ਇੱਕ ਵਾਰ ਨਹੀਂ ਤੁਹਾਨੂੰ ਜਦੋਂ ਆਪਾਂ ਐਟ ਏ ਟਾਈਮ ਆਈ ਆ, ਆਪਾਂ ਐਟ ਏ ਟਾਈਮ ਦੇ ਆਏ ਆ, ਕਿਉਂਕਿ ਜਦੋਂ ਵੀ ਤੁਸੀਂ ਆਓਗੇ ਇੱਥੇ ਤੁਹਾਨੂੰ ਇਹੀ ਹਾਲ ਮਿਲਣੇ ਆ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ ਜ਼ਰੂਰ ਦੱਸਿਓ।